ਦੇ ਉੱਤੇ ਪਹੁੰਚ ਗਿਆ ਕਿਸਾਨ ਲੀਡਰ ਸਰਬਣ ਸਿੰਘ ਪੰਧੇਰ, ਜਿੱਥੇ ਬੀਤੇ ਕੱਲ ਪੁਲਿਸ ਨੇ ਭਜਾ ਭਜਾ ਕੇ ਕੁੱਟੇ ਸੀ ਕਿਸਾਨ। ਤਾਂ ਉਹਨਾਂ ਕਿਸਾਨਾਂ ਦੇ ਨਾਲ ਕੀਤੀ ਗੱਲਬਾਤ, ਕਿਸਾਨਾਂ ਦੇ ਵੱਲੋਂ ਵੀ ਫਿਰ ਪੰਧੇਰ ਦੇ ਕੋਲ ਆ ਕੇ ਵੱਡੇ ਖੁਲਾਸੇ ਕਰ ਦਿੱਤੇ, ਸਾਰਾ ਸੱਚ ਦੱਸ ਦਿੱਤਾ, ਕਿਹੜੇ ਡੀਐਸਪੀ ਦੇ ਵੱਲੋਂ, ਕਿਹੜੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਹਨਾਂ ਦੇ ਨਾਲ ਤਸ਼ੱਦਦ ਕੀਤਾ, ਕੀ ਕੀ ਕੀਤਾ ਉਹ ਤੁਸੀਂ ਦੇਖਿਆ। ਪਰ ਜੋ ਅੱਜ ਕਿਸਾਨਾਂ ਨੇ ਖੁਲਾਸੇ ਕੀਤੇ ਨੇ, ਇਹ ਸੁਣ ਕੇ ਸਰਬਣ ਸਿੰਘ ਪੰਧੇਰ ਸਣੇ ਤੁਹਾਡੇ ਸਭ ਦੇ ਹੋਸ਼ ਉੱਡ ਜਾਣਗੇ ਕਿ ਖੇਤਾਂ ਦੇ ਵਿੱਚ ਲੰਬੇ ਪਾ ਕੇ ਕਿਸਾਨਾਂ ਨੂੰ ਉਹਨਾਂ ਦੇ ਨਾਲ ਕੀ ਕੀ ਕੀਤਾ, ਸੁਣ ਕੇ ਤੁਸੀਂ ਵੀ ਕੰਨਾਂ ਦੇ ਵਿੱਚ ਉਂਗਲਾਂ ਪਾ ਲਵੋਗੇ। ਤਾਂ ਕੀ ਕੁਝ ਕੀਤਾ, ਕੀ ਖੁਲਾਸੇ ਹੋਏ ਨੇ, ਪੂਰੀ ਗੱਲਬਾਤ ਤੁਹਾਨੂੰ ਸਰਬਣ ਸਿੰਘ ਪੰਧੇਰ ਦੀ ਜ਼ੁਬਾਨੀ ਸੁਣਾਉਂਦੇ ਆ, ਜੋ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ।
ਪਿੰਡ ਭਰਥ 'ਚ ਖੜੇ ਆ। ਇਹ ਹਰਗੋਬਿੰਦ ਪੁਰ ਸਾਹਿਬ ਬਲਾਕ ਆ ਤੇ ਇਹ ਪਿੰਡ 'ਚ ਖੜੇ ਆ ਜਿੱਥੇ ਤੁਹਾਨੂੰ ਹੇਠਾਂ ਕਣਕ ਨਜ਼ਰ ਆਊਗੀ ਤੇ ਟਰੈਕਟਰ ਹੀ ਰਾਤ ਦੇ ਸਮੇਂ ਟਰੈਕਟਰ ਨੇ ਖਲੋਤੀ ਹੋ ਜਿਹੜੀ ਕਣਕ ਵਗੀ ਆ, ਇੱਥੇ ਕਣਕ ਜਿਹੜੀ ਵਾਹ ਕੇ ਧੱਕੇ ਨਾਲ ਕਬਜ਼ਾ ਲਿਆ ਹੈਗਾ ਵਾ। ਔਰ ਸਾਡਾ ਤੇ ਹੈਗਾ ਵੀ ਸਰਕਾਰ ਕਿਸੇ ਕਾਨੂੰਨ ਤਹਿਤ ਵੀ ਕਿਸਾਨਾਂ ਦੀਆਂ ਜਿਹੜੀਆਂ ਕਣਕ ਆ ਉਹ ਵਾਹ ਨਹੀਂ ਸਕਦੀ ਹੈਗੀ। ਇੱਕ ਤਾਂ ਹੈਗਾ ਵੀ ਜਿਹੜਾ ਕਿਸਾਨਾਂ ਦੀ ਕਣਕ ਦਾ ਨੁਕਸਾਨ ਕੀਤਾ ਵਾ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਕਿਸਾਨਾਂ ਨੂੰ, ਔਰ ਅਜਿਹੀ ਕਾਰਵਾਈ ਜਿਹੜੀ ਸਮਝੌਤੇ 'ਚ ਪ੍ਰਿੰਸੀਪਲ ਸੈਕਟਰੀ ਕਰ ਲਵੇ, ਪੰਜਾਬ ਸਰਕਾਰ ਕਰ ਲਵੇ, ਡੀਸੀ ਗੁਰਦਾਸਪੁਰ ਕਰ ਲਵੇ, ਆਈਜੀ ਬਾਰਡਰ ਜੇਨ ਸਮਝੌਤੇ ਕਰ ਲਵੇ, ਫਿਰ ਉਹ ਤੋਂ ਸਮਝੌਤਿਆਂ ਤੋਂ ਭੱਜਿਆ ਜਾਵੇ। ਇਹਨਾਂ ਨੂੰ ਕਿੰਨਾ ਚਿਰ ਰੌਲਾ ਪਾਉਂਦੇ ਨੇ ਹੋਗੇ ਵੀ ਆਰਬਿਟ੍ਰੇਸ਼ਨ ਆਰਬਿਟ੍ਰੇਸ਼ਨ ਹੱਲ ਆ। ਔਰ ਮੇਰੇ ਖਿਆਲ ਕੋਈ ਕਿਸਾਨ ਨਹੀਂ ਇੱਥੇ ਗੁਰਦਾਸਪੁਰ 'ਚ, ਇੱਕ ਵੱਡੇ ਹਿੱਸੇ ਨੇ ਲਿਖ ਕੇ ਜਿਹੜਾ ਵਾ ਉਹ ਸਰਕਾਰ ਨੂੰ ਦਿੱਤਾ ਹੋਇਆ ਵਾ ਵੀ ਸਾਡੇ ਆਰਬਿਟ੍ਰੇਸ਼ਨ ਦੇ ਵਿੱਚ ਮਸਲੇ ਹੱਲ ਕਰ ਲਏ ਜਾਣ। ਔਰ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਸਰਕਾਰ ਸੁਣ ਰਹੀ ਆ ਜਾਂ 4-4 5-5 ਸਾਲ ਹੋ ਗਏ ਆ ਕਿਸਾਨਾਂ ਨੂੰ, ਕਈ ਕਿਸਾਨ ਮਾਲਵੇ 'ਚ ਵੀ 4-4 5-5 ਸਾਲ ਹੋ ਗਏ ਆ, ਉਹ ਜਿਹੜੇ ਆ ਉਹ ਕਰ ਰਹੇ ਆ। ਮੈਂ ਇੱਥੇ ਤੁਹਾਨੂੰ ਕਿਸਾਨਾਂ ਨਾਲ ਗੱਲ ਵੀ ਕਰਾ ਦਾਂਗੇ ਅਸੀਂ। ਕਿਹੜੇ ਕਿਹੜੇ ਕਿਸਾਨ ਇੱਥੋਂ ਦੇ ਜਿਹੜੇ ਲੋਕਲ ਹੈ ਜੀ? ਹਾਂ, ਕੀ ਨਾਂ ਆਪਣਾ?
ਜਸਵਿੰਦਰ ਸਿੰਘ ਜੀ।
ਆ ਜਸਵਿੰਦਰ ਸਿੰਘ। ਜਸਵਿੰਦਰ ਸਿੰਘ ਜੀ, ਆਪਣਾ ਕੀ ਆ ਵੀ ਕਿੰਨਾ ਕਿੰਨਾ ਤੁਹਾਡਾ ਰਕਬਾ ਆ ਅੱਜ?
2.5 ਕਿੱਲੇ।
2.5 ਕਿੱਲੇ ਤੁਹਾਡਾ।
2.5 ਕਿੱਲੇ।
ਕਿੰਨਾ ਦੇਣ ਦੇ ਪੈਸਾ ਆਏ ਤੁਹਾਨੂੰ?
36 ਲੱਖ ਜੀ।
36 ਲੱਖ ਰੁਪਇਆ ਤੁਹਾਨੂੰ ਦਿੰਦੇ ਆ। ਤੇ ਇੱਥੇ ਜਿਹੜੀ ਜ਼ਮੀਨ ਕਿੱਲੇ ਦਾ ਰੇਟ ਕਿੰਨਾ?
ਇੱਥੇ ਜੀ ਨੰਗਲ ਝੌਰ ਚ 32 ਲੱਖ ਨੂੰ ਰਜਿਸਟਰੀ ਹੋਈ ਹੈ, 32 ਲੱਖ ਦੇ ਹਿਸਾਬ ਨਾਲ। 32 ਇੱਥੇ ਵੀ 32 30 32।
32 ਆ। ਦੇਖੋ, ਜਿਹੜਾ ਮਾਰਕੀਟ ਰੇਟ ਆ 32 ਲੱਖ ਦਾ ਕਿੱਲਾ ਵਿਕੀ ਜਾਂਦਾ ਔਰ 4 ਲੱਖ ਵਧਾ ਕੇ ਪੰਜਾਬ ਸਰਕਾਰ ਜ਼ਮੀਨ ਅਕਵਾਇਰ ਕਰ ਰਹੀ ਆ, ਜਦ ਕਿ ਇਹ ਕਲੈਕਟਰ ਰੇਟ ਜਿਹੜਾ, ਜਿਹੜੀ ਰਜਿਸਟਰੀ ਹੁੰਦੀ ਕਲੈਕਟਰ ਰੇਟ ਦਾ 4 ਗੁਣਾ ਦੇ ਰਿਹਾ। ਮਾਰਕੀਟ ਰੇਟ ਦਾ ਜੇ 32 ਲੱਖ ਨੂੰ 4 ਨਾਲ ਗੁਣਾ ਕਰੀਏ, ਚੱਲ 2 ਸਾਲ ਘੱਟ ਕਰ ਲਓ ਇਹਨੂੰ, 30 ਲੱਖ ਨਾਲ ਕਰ ਲਓ, ਤੇ 1 ਕਰੋੜ 20 ਲੱਖ ਰੁਪਈਆ ਬਣਦਾ ਹੈਗਾ। ਔਰ ਜਿਹੜੇ ਇਹ ਐਸਡੀਐਮ ਜਿਹੜੇ ਧਾੜਾਂ ਕਰਕੇ ਆਉਂਦੇ, ਜਿਹੜੇ ਡੀਸੀ ਨੇ, ਜਿਹੜਾ ਪਟਵਾਰੀ ਮਾਲ ਜਾਂ ਆਹ ਪੁਲਿਸ ਦੇ ਅਫਸਰ, ਇਹ ਰਲ ਕੇ ਸਾਰਾ ਗਬਨ ਹੈ ਇਹਨਾਂ ਦਾ। ਇਹਨਾਂ ਨੇ ਖਾਦੇ ਆ। ਕਿਸਾਨ ਤਾਂ ਕਦੀ ਵੀ ਐ ਨਹੀਂ ਕਹਿੰਦੇ ਵੀ ਯਾਰ ਜੇ ਤੁਸੀਂ ਅਕਵਾਇਰ ਕਰਨ ਲੱਗਿਆ, ਕਿਸਾਨ ਦੀ ਮਰਜ਼ੀ ਹਾਸਲ ਕਰ ਲਈ ਆ, ਤੁਸੀਂ ਇਹ ਕਰ ਲਿਆ, ਉਹ ਤੁਸੀਂ ਅਕਵਾਇਰ ਕਰ ਲਓ। ਅੱਛਾ, ਤੁਸੀਂ ਮੌਕੇ ਤੇ ਸੀ? ਮੌਕੇ ਤੇ ਕੌਣ ਕੌਣ ਸੀ?
ਮੈਂ ਤੇ ਮੇਰਾ ਭਤੀਜਾ ਅਸੀਂ ਅਗਾੜੀ ਆਏ ਕ੍ਰੇਨ ਦੇ।
ਅੱਛਾ।
ਇਹਨਾਂ ਸਾਡੀਆਂ ਬਾਹਾਂ ਬੰਨ੍ਹ ਕੇ ਤੇ ਸਾਨੂੰ ਆਂਹਦੇ ਗੱਡੀ ਸੁੱਟ ਲਓ ਉੱਧਰ।
ਅੱਛਾ, ਤੁਸੀਂ ਆਏ, ਤੁਹਾਡੀਆਂ ਬਾਹਾਂ ਬੰਨ੍ਹੀਆਂ ਗਈਆਂ?
ਦੋਵਾਂ ਹੀ ਝੰਡੇ ਫੜ ਕੇ ਅਗਾੜੀ ਆ ਗਏ ਕ੍ਰੇਨ ਦੇ।
ਅੱਛਾ।
ਤੇ ਇਹਨਾਂ ਨੇ ਬਾਹਾਂ ਮਰੋੜ ਕੇ ਤੇ ਗੰਦੀਆਂ ਗਾਲਾਂ ਡਿਪਟੀ ਨੇ ਕੱਢੀਆਂ।
ਅੱਛਾ।
ਐਸਐਚਓ ਨਹੀਂ ਸੀ ਕੋਈ ਕਹਿੰਦਾ, ਜਿੰਨਾ ਉਹ ਗੰਦ ਬਕਦਾ ਸੀ ਨਾ ਡੀਐਸਪੀ ਹਰਕ੍ਰਿਸ਼ਨ।
ਅੱਛਾ, ਡੀਐਸਪੀ ਹਰਕ੍ਰਿਸ਼ਨ।
ਬਹੁਤ ਜ਼ਿਆਦਾ ਗੰਦ ਬਕਦਾ ਸੀ।
ਕੀ ਬੋਲਦਾ ਸੀਗਾ?
ਤੁਹਾਡੀ ਭੈਣ ਦੀ ਲਾਨਾਂ 'ਚ ਵਾਹ ਕੇ ਜਾਣੀਆਂ।
ਮਾਵਾਂ ਭੈਣਾਂ ਦੀਆਂ ਗਾਲਾਂ। ਇੱਥੇ ਡੀਐਸਪੀ ਹਰਕ੍ਰਿਸ਼ਨ ਸਿੰਘ ਆ, ਇਹ ਪਹਿਲਾਂ ਉੱਧਰ ਵੀ ਅੰਮ੍ਰਿਤਸਰ ਵੀ ਲੱਗਾ ਰਿਹਾ ਔਰ ਬਹੁਤ ਸਾਰੇ ਡੇਰਿਆਂ ਦਾ ਚਹੇਤਾ ਹੁੰਦਾ ਸੀਗਾ। ਮੈਂ ਭਗਵੰਤ ਮਾਨ ਜੀ ਨੂੰ, ਡੀਜੀਪੀ ਨੂੰ ਕਹੂੰਗਾ, ਇਹਨੂੰ ਭਾਈ ਕੋਈ ਵੱਡਾ ਅਫਸਰ ਛੇਤੀ ਬਣਾਓ। ਔਰ ਅਸੀਂ ਦਰਸ਼ਕਾਂ ਨੂੰ ਇਹਦੀ ਫੋਟੋ ਵੀ ਸ਼ੇਅਰ ਕਰਾਂਗੇ। ਚਲੋ, ਅਸੀਂ ਨਹੀਂ ਕਹਿੰਦੇ ਵੀ ਇਹ ਕਾਰਵਾਈ ਕਿਸੇ ਪੁਲਿਸ ਅਧਿਕਾਰੀ ਦੀ ਆ, ਇਹ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਆਰਡਰ ਦੇ ਕੇ ਪੁਲਿਸ ਕੋਲੋਂ ਇਹ ਕਾਰਵਾਈ ਕਰਾਈ ਆ, ਪਰ ਕੋਈ ਪੁਲਿਸ ਅਫਸਰ ਕਿਸੇ ਨੂੰ ਕਿਸਾਨਾਂ ਦੀਆਂ ਮਾਵਾਂ ਭੈਣਾਂ ਦੀ ਗਾਲ ਕੱਢਣ ਦਾ ਅਧਿਕਾਰ ਨਹੀਂ ਹੈਗਾ, ਆਪਣਾ ਕੰਮ ਕਰੇ। ਤਾਂ ਅਸੀਂ ਹਰਕ੍ਰਿਸ਼ਨ ਦੀ ਫੋਟੋ ਵੀ ਸ਼ੇਅਰ ਕਰਾਂਗੇ ਵੀ ਇਹਨੂੰ ਸਾਰੇ ਪੰਜਾਬ ਦੇ ਲੋਕ ਪਛਾਣਨ ਵੀ ਆਹ ਦੇਖੋ ਕੀ ਕਰਦਾ ਹੈਗਾ ਇਹ, ਕਿਹੜੀ, ਕਹਿ ਲਓ ਵੀ 21ਵੀਂ ਸਦੀ ਯਾਰ, ਪੁਲਿਸ ਦਾ ਰਵੱਈਆ ਤੁਸੀਂ ਦੇਖੋ। ਹਾਂਜੀ, ਹੋਰ?
ਫਿਰ ਜੋ ਨੰਗਲ ਝੌਰ ਅਸੀਂ ਗਏ ਆ ਉੱਥੇ, ਮੈਂ ਕਿਹਾ ਮੈਂ ਮੁਲਾਜ਼ਮ 35 ਸਾਲ ਪੁਲਿਸ ਸਰਵਿਸ ਕੀਤੀ, ਸਬ ਇੰਸਪੈਕਟਰ ਰਿਟਾਇਰ।
ਅੱਛਾ ਜੀ।
ਮੈਂ ਕਿਹਾ ਤੁਸੀਂ ਮੁਲਾਜ਼ਮ ਨਹੀਂ ਬਖਸ਼ਿਆ।
ਪੁਲਿਸ ਜੋ?
ਆ ਮੈਂ ਪੈਨਸ਼ਨ ਲੈ ਲਈ ਹੁਣ।
ਅੱਛਾ।
ਉੱਥੇ ਮੈਂ ਕਿਹਾ ਵੀ ਤੁਸੀਂ ਮੁਲਾਜ਼ਮ ਨਹੀਂ ਬਖਸ਼ਿਆ, ਆਂਹਦਾ ਤੂੰ ਭੈਣ ਚਦਾਉਣ ਆਇਆ ਇੱਥੇ ਨੰਗਲ ਝੌਰ?
ਅੱਛਾ।
ਤੇਰੀ ਪੈਲੀ ਤੇ ਭਰਥ ਆ। ਮੈਂ ਕਿਹਾ ਪੈਲੀ ਮੇਰੀ ਨੰਗਲ ਝੌਰ ਚ ਵੀ ਹੈਗੀ ਆ।
ਠੀਕ ਆ, ਠੀਕ ਹੈ ਜੀ। ਹੋਰ ਕੋਈ ਕਿਸਾਨ ਹੈਗਾ ਜਿਹੜਾ? ਹਾਂਜੀ, ਦੱਸੋ ਜੀ।
ਸੂਬਾ ਸਿੰਘ ਹੋਇਆ ਜੀ, ਮੇਰਾ ਨਾਮ ਸੂਬਾ ਸਿੰਘ ਜੀ।
ਸੂਬਾ ਸਿੰਘ ਹੈ ਤੁਹਾਡਾ ਨਾਮ?
ਭਰਥ। ਸਵੇਰੇ ਸਵੇਰੇ ਜਦੋਂ 4:30, 4 ਵਜੇ ਆਏ ਆ ਤੇ ਅਸੀਂ ਦੋ ਜਣੇ ਅਗਾੜੀ ਗਏ ਆ। ਸਭ ਤੋਂ ਪਹਿਲਾਂ ਸਾਡੀਆਂ ਪੈਲੀਆਂ ਤੇ ਇਹਨਾਂ ਕਰਨ ਦਾ ਕੀਤਾ ਵਾ।
ਅੱਛਾ।
ਤੇ ਉਹਦਾ ਡੀਐਸਪੀ ਸਭ ਮਤਲਬ ਬਹੁਤ ਉਹਦਾ ਗੰਦਾ ਵਿਵਹਾਰ ਸੀਗਾ।
ਠੀਕ ਹੈ, ਕੋਈ ਸਿਵਲ ਪ੍ਰਸ਼ਾਸਨ ਹੈਗਾ ਸੀ, ਕੋਈ ਐਸਡੀਐਮ ਕੋਈ?
ਨਹੀਂ, ਉਹਲੇ ਹਨੇਰਾ ਸੀ, ਉਹਲੇ ਸਾਨੂੰ ਨਹੀਂ ਦਿਖਿਆ ਕੋਈ।
ਉਦੋਂ ਨਹੀਂ ਦਿਖਿਆ।
ਐਸਡੀਐਮ ਨਾਲ ਹੀ ਫਿਰ ਮੈਂ ਦੇਖਿਆ।
ਅੱਛਾ, ਐਸਡੀਐਮ ਨਾਲ ਸੀਗਾ।
ਤੇ ਉਹਨਾਂ ਨੇ ਮਤਲਬ ਸਾਨੂੰ ਇਹਦੀਆਂ ਬਾਹਾਂ ਫੜ ਲਈਆਂ ਵਾ ਤੇ ਮੈਨੂੰ ਵੀ ਸੁੱਟ ਲਿਆ ਵਾ ਜਦੋਂ ਦੋ ਹੀ ਜਣੇ ਸੀ ਅਸੀਂ।
ਅੱਛਾ।
ਤੇ ਫਿਰ ਮੁੜ ਕੇ ਉਹਨਾਂ ਧੱਕੇ ਨਾਲ, ਬਾਈ ਮੁਲਾਜ਼ਮ ਬਹੁਤ ਜ਼ਿਆਦਾ, ਘੱਟੋ ਘੱਟ ਵੀ ਹੋਊ ਤੇ 1500 ਦੇ ਲਾਗੇ ਮੁਲਾਜ਼ਮ ਹੋਊਗਾ।
ਅੱਛਾ, ਪੁਲਿਸ ਵੱਡੀ ਤਾਦਾਦ ਵਿੱਚ ਸੀਗੀ। ਠੀਕ ਆ, ਚਲੋ। ਤੇ ਤੁਸੀਂ ਨਹੀਂ ਕਿਹਾ ਵੀ ਯਾਰ ਸਾਡੇ ਤਾਂ ਪੈਸੇ ਦਿਓ ਪਹਿਲੋਂ, ਫਿਰ ਜ਼ਮੀਨ ਲੈ ਲਓ ਸਾਡੇ ਕੋਲ?
ਅਸੀਂ ਇੱਥੋਂ ਤੱਕ ਵੀ ਕਿਹਾ ਹਰਕ੍ਰਿਸ਼ਨ ਨੂੰ ਵੀ ਤੁਹਾਡੀ ਕਮਿਟਮੈਂਟ ਸਾਡੇ ਨਾਲ ਹੋਈ ਆ ਵੀ ਅਸੀਂ ਉਹਨਾਂ ਦੀਆਂ ਕਬਜ਼ਾ ਕਰਨ ਆਉਣਾ ਜਿਨ੍ਹਾਂ ਪੈਸੇ ਲਏ ਆ। ਹਾਂ। ਦੋ ਕੁ ਦਿਨ ਪਹਿਲਾਂ ਹੋਈ ਸੀ, ਇੱਥੇ ਆਏ ਸੀ। ਤੇ ਮੈਂ ਕਿਹਾ ਅਸੀਂ ਤਾਂ ਪੈਸੇ ਵੀ ਨਹੀਂ ਲਏ, ਤੁਹਾਨੂੰ ਸਾਡਾ ਪਤਾ ਵਾ। ਹਾਂ। ਪਰ ਉਹ ਨਹੀਂ ਕਿਸੇ ਦੀ ਸੁਣਦਾ ਜੀ।
ਠੀਕ ਆ, ਆਪਣਾ ਨਾਂ ਕੀ ਆ?
ਸੂਬਾ ਸਿੰਘ ਨਾਂ ਜੀ ਮੇਰਾ ਵੀ।
ਸੂਬਾ ਸਿੰਘ।
ਮੇਰੀ 3.25 ਕਿੱਲੇ ਪੈਲੀ ਆਉਂਦੀ ਹੈ।
ਪਿੰਡ ਕਿਹੜਾ?
ਭਰਥ ਜੀ।
ਪਿੰਡ ਭਰਥ ਦੇ ਸੂਬਾ ਸਿੰਘ ਜੀ ਆ। ਆਹ ਦੇਖ ਲਓ ਜੀ ਭਗਵੰਤ ਮਾਨ ਜੀ, ਜੇ ਸਰਦਾਰ ਸੂਬਾ ਸੋਧੀ ਆ ਕਿਸਾਨ ਆ ਜਿਨ੍ਹਾਂ ਨੇ, ਇਹਨਾਂ ਚੋਂ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਵੋਟਰ ਵੀ ਹੋਣੇ, ਚਲੋ ਸਾਡਾ ਕੋਈ ਰੌਲਾ ਨਹੀਂ, ਕੋਈ ਜਿਹਨੂੰ ਮਰਜ਼ੀ ਵੋਟ ਪਾਵੇ। ਤੇ ਅੱਜ ਤੁਸੀਂ ਕੀ ਕਹਿ ਲਓ ਵੀ ਵਿਕਾਸ ਦੇ ਨਾਂ ਤੇ ਆਏ ਸੀਗੇ, ਔਰ ਜੋ ਤੁਸੀਂ ਹਸ਼ਰ ਕਿਸਾਨਾਂ ਨਾਲ ਕੀਤਾ ਵਾ, ਇਹ ਦਿਖ ਰਿਹਾ। ਔਰ ਜੇ ਸੂਬਾ ਸਿੰਘ ਦੀ ਗੱਲ ਸੁਣਦੇ ਹੋ, ਜਾਂ ਇਹ ਤੋਂ ਪਹਿਲਾਂ ਕਿਹੜਾ ਕਿਸਾਨ ਸੀਗਾ ਆਪਣਾ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ। ਇਹ ਪੰਜਾਬ ਪੁਲਿਸ ਦੇ ਵਿੱਚ ਸੇਵਾ ਕਰਕੇ ਵੀ ਸਬ ਇੰਸਪੈਕਟਰ ਆਇਆ ਵਾ।
35 ਸਾਲ।
ਔਰ ਜੇ ਤੁਹਾਨੂੰ ਮਾੜਾ ਮੋਟਾ ਕਿਤੇ ਕਿਸਾਨਾਂ ਮਜ਼ਦੂਰ ਦਾ ਆਰਡਰ ਤੇ ਤੁਸੀਂ ਦਿੱਤੇ ਆ, ਫਿਰ ਤੁਹਾਨੂੰ ਕੀ ਹੇਜ ਹੋਊ? ਤੋ ਅਸੀਂ ਕਹਿੰਦੇ ਜੇ ਇਸ ਮੁਲਕ ਦੇ ਵਿੱਚ ਕੋਈ ਅਮਨ ਕਾਨੂੰਨ ਹੈਗਾ ਔਰ ਜੇ ਕੋਈ ਇਹਦੀ ਵਿਰੋਧੀ ਧਿਰ ਜੀਂਦੀ ਆ, ਆ ਪ੍ਰਤਾਪ ਸਿੰਘ ਬਾਜਵਾ ਇਹ ਇਲਾਕੇ 'ਚ ਹੀ ਆ, ਨਾਲ ਹੀ ਹੁੰਦਾ ਵਾ। ਔਰ ਇਹ ਕਿਤੇ ਕੂੰਦੇ ਤੱਕ ਨਹੀਂ ਹੈਗਾ ਜਿਹੜੇ ਕਹਿੰਦੇ ਸੀ ਕਿਸਾਨਾਂ ਦੀ, ਕਹਿੰਦੇ ਵੀ ਹੁਣ ਗਾਹਾਂ ਸਾਨੂੰ ਵਾਰੀ ਦੇ ਦਿਓ, ਤੇ ਮੂੰਹ ਸੀ ਕੇ ਬੈਠੀ ਆ ਕਾਂਗਰਸ, ਕਿਤੇ ਬੋਲਦੀ ਨਹੀਂ ਹੈਗੀ। ਜੇ ਮਾੜਾ ਮੋਟਾ ਕਿਤੇ ਇਸ ਮੁਲਕ ਵਿੱਚ ਕੋਈ ਅਮਨ ਕਾਨੂੰਨ ਜਾਂ ਲਾਅ ਐਂਡ ਆਰਡਰ ਬਚਿਆ ਤਾਂ ਇਹਨਾਂ ਦੀ ਗੱਲ ਸੁਣੋ। ਪਹਿਲੋਂ ਇਹਨਾਂ ਦੇ ਖਾਤਿਆਂ ਵਿੱਚ ਜੋ ਮਾਰਕੀਟ ਰੇਟ ਦਾ ਵਾ 1 ਕਰੋੜ 20 ਲੱਖ ਰੁਪਈਆ ਪਾਓ, ਫਿਰ ਤੁਹਾਨੂੰ ਕੋਈ ਨਹੀਂ ਰੋਕਦਾ ਹੈਗਾ, ਨਾ ਸਾਡਾ ਲੈਣਾ ਦੇਣਾ ਹੈਗਾ। ਪਰ ਜੇ ਤੁਸੀਂ ਧੱਕੇ ਨਾਲ, ਜ਼ਬਰ ਨਾਲ ਜ਼ਮੀਨਾਂ ਖਿੱਚੋਗੇ ਔਰ ਸੱਤ-ਸੱਤ ਕਿਸਾਨਾਂ ਨੂੰ ਜ਼ਖਮੀ ਕਰੋਗੇ, ਫਿਰ ਭਾਈ ਹਰ ਥਾਂ ਤੇ ਕਿਉਂ ਨਹੀਂ ਸਰਕਾਰ ਵੱਡੀ ਆ, ਫੈਸਲਾ ਕਰੇ ਆ ਕਿੰਨੇ ਕੁ ਖਲੋਤੇ ਆ। ਆ ਤੁਹਾਡੇ ਕੋਲ ਫੋਰਸ ਆ, ਤੁਹਾਡੇ ਕੋਲ ਮਾਰੂ ਹਥਿਆਰ ਆ, ਵਿਛਾਓ ਲਾਸ਼ਾਂ ਦੇ ਸਥਰ ਤੇ ਲੈ ਜਾਓ ਪੰਜਾਬ ਦੀਆਂ ਜ਼ਮੀਨਾਂ। ਅਸੀਂ ਕਿਸਾਨਾਂ ਨੂੰ ਵੀ ਕਹਿੰਦੇ ਆ, ਕੱਲੇ ਕੱਲੇ ਕੁੱਟੇ ਜਾਓਗੇ। ਅੱਜ ਤਾਂ ਕਹਿੰਦੇ ਭਾਰਤ ਮਾਲਾ ਯੋਜਨਾ ਤਹਿਤ ਇੱਕ ਸੜਕ ਨਿਕਲ ਰਹੀ ਆ ਜਿਹੜੀ 10 ਫੁੱਟ ਉੱਚੀ ਚੱਲ ਰਹੀ ਆ, ਜਿੱਥੇ ਆਮ ਲੋਕਾਂ ਦਾ ਲੈਣਾ ਦੇਣਾ ਵੀ ਕੋਈ ਨਹੀਂ। ਇਹ ਤੁਹਾਨੂੰ ਖੇਤਾਂ ਚੋਂ ਬਾਹਰ ਕੱਢਣਗੇ, ਮੋਦੀ ਵੀ ਇਹ ਕਰਨਾ ਚਾਹੁੰਦਾ, ਇਸੇ ਕਰਕੇ ਦਿੱਲੀ ਅੰਦੋਲਨ 2 ਲੜ ਰਹੇ ਆ। ਸੋ ਲੋਕਾਂ ਨੂੰ ਇੱਕ ਤਾਂ ਜਿਹੜਾ ਅਫਸਰ, ਅਸੀਂ ਨਹੀਂ ਕਹਿੰਦੇ ਕੋਈ ਅਫਸਰ ਨਾਲ ਸਾਡੀ ਨਿੱਜੀ ਆ, ਕਿਉਂਕਿ ਇਹ ਭਗਵੰਤ ਮਾਨ ਸਰਕਾਰ ਦੇ ਆਰਡਰਾਂ ਤਹਿਤ ਹੋਇਆ ਵਾ, ਪਰ ਅਜਿਹਾ ਅਫਸਰ ਜਿਹੜਾ ਨਿੱਜੀ ਤੌਰ ਤੇ ਆਪਣਾ ਫਾਇਦਾ ਚੱਕਣ ਲਈ ਲੋਕਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੇ, ਡਿਪਟੀ ਹਰਕ੍ਰਿਸ਼ਨ ਸਿੰਘ, ਅਜਿਹੇ ਅਫਸਰ ਨੂੰ ਤਾਂ ਭਾਈ ਫੋਟੋ ਸ਼ੇਅਰ ਕਰਕੇ ਤੁਹਾਨੂੰ ਦੱਸ ਦਾਂਗੇ ਵੀ ਇਹਨੇ ਇੱਥੇ ਸਾਰਾ ਕੁਝ ਕੀਤਾ। ਉਹਨੂੰ ਜ਼ਰੂਰ ਪੰਜਾਬ ਦੇ ਯੂਥ ਨੌਜਵਾਨ ਉਹਨੂੰ ਸਬਕ ਸਿਖਾਲਣ ਵੀ ਉਹ ਕੀ ਬੋਲ ਰਿਹਾ। ਉਹਦੇ ਘਰ ਤੱਕ ਅਸੀਂ ਤਾਂ ਉਹਦੀ ਮਾਂ ਦਾ ਸਤਿਕਾਰ